ਸੰਯੁਕਤ ਕਿਸਾਨ ਮੋਰਚੇ ਵੱਲੋਂ ਛੱਬੀ ਜਨਵਰੀ ਨੂੰ ਟਰੈਕਟਰ ਮਾਰਚ ਕੱਢੇ ਜਾਣ ਦੀ ਦਿੱਤੀ ਕਾਲ ਤੋਂ ਬਾਅਦ ਭਾਰਤੀ ਕਿਸਾਨ ਯੂਨੀਅਨ ਦੁਆਬਾ ਸਰਕਲ ਗੁਰਾਇਆਂ ਵੱਲੋਂ ਜ਼ਿਲ੍ਹਾ ਜਨਰਲ ਸਕੱਤਰ ਤਰਸੇਮ ਸਿੰਘ ਢਿੱਲੋਂ ਦੀ ਅਗਵਾਈ ਹੇਠ ਟਰੈਕਟਰ ਮਾਰਚ ਕੱਢਿਆ ਗਿਆ। ਇਹ ਟਰੈਕਟਰ ਮਾਰਚ ਗੁਰਾਇਆਂ ਦੇ ਆਸ-ਪਾਸ ਦੇ ਪਿੰਡਾਂ ਵਿੱਚੋਂ ਹੁੰਦਾ ਹੋਇਆ ਲਾਡੋਵਾਲ ਟੋਲ ਪਲਾਜ਼ਾ ਫਿਲੌਰ ਵਿਖੇ ਸਮਾਪਤ ਹੋਇਆ। ਇਸ ਮੌਕੇ ਕਿਸਾਨ ਆਗੂਆਂ ਨੇ ਕਿਹਾ ਕਿ ਕੇਂਦਰ ਸਰਕਾਰ ਕਿਸਾਨਾਂ ਦੀਆਂ ਜੋ ਬਾਰਾਂ ਹੱਕੀ ਮੰਗਾਂ ਹਨ, ਉਹਨਾਂ ਨੂੰ ਪੂਰਾ ਨਹੀਂ ਕਰ ਰਹੀ, ਜਿਸ ਦੇ ਵਿਰੋਧ ਵਿੱਚ ਹੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਟਰੈਕਟਰ ਮਾਰਚ ਕੱਢਿਆ ਗਿਆ ਹੈ। ਉਨ੍ਹਾਂ ਆਖਿਆ ਕਿ ਅਗਰ ਕੇਂਦਰ ਸਰਕਾਰ ਨੇ ਕਿਸਾਨਾਂ ਦੀਆਂ ਮੰਗਾਂ ਨੂੰ ਜਲਦ ਤੋਂ ਜਲਦ ਪੂਰਾ ਨਾ ਕੀਤਾ ਤਾਂ ਉਨ੍ਹਾਂ ਵੱਲੋਂ ਇਸ ਤੋਂ ਵੀ ਤਿੱਖਾ ਸੰਘਰਸ਼ ਆਰੰਭਿਆ ਜਾਵੇਗਾ। ਇਸ ਦੌਰਾਨ ਵੱਡੀ ਗਿਣਤੀ ਵਿੱਚ ਕਿਸਾਨ ਆਗੂ ਮੌਜੂਦ ਸਨ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਖਾਸ ਰਿਪੋਰਟ।
ਜਨਰਲ ਸਕੱਤਰ ਭਾਰਤੀ ਕਿਸਾਨ ਯੂਨੀਅਨ ਦੁਆਬਾ ਜ਼ਿਲ੍ਹਾ ਜਲੰਧਰ। ਆਪਾਂ ਨੂੰ ਪਤਾ ਕਿ ਜਿਹੜਾ ਵੀਹ ਸੌ ਵੀਹ ਦੇ ਵਿੱਚ ਮੋਰਚਾ ਲੱਗਿਆ ਸੀ, ਉਹਦੇ ਵਿੱਚ ਮੋਦੀ ਸਰਕਾਰ ਨੇ ਜਿਹੜੇ ਕਾਲੇ ਕਾਨੂੰਨ ਲਿਖਤੀ ਤੌਰ ਤੇ ਵਾਪਸ ਵੀ ਲੈ ਲਏ ਸੀਗੇ, ਪਰ ਫਿਰ ਉਹਨੂੰ ਸਿੱਧੇ ਤੌਰ ਤੇ ਫਿਰ ਦੁਬਾਰਾ ਇਹ ਜਿਹੜੀ ਪੰਜਾਬ ਜਾਂ ਭਾਰਤ ਦੇ ਉੱਤੇ ਲਾਗੂ ਕਰਨ ਜਾ ਰਿਹਾ। ਸੋ ਅਸੀਂ ਇਸ ਦੇ ਵਿਰੋਧ ਦੇ ਵਿੱਚ ਜਿਹੜੀ ਅੱਜ ਦੀ ਕਾਲ ਆ, ਇਹ ਐਸ ਕੇ ਐਮ ਗੈਰ ਰਾਜਨੀਤਿਕ ਤੇ ਐਸ ਕੇ ਐਮ ਤੇ ਕੇ ਐਮ ਐਮ ਤਿੰਨਾਂ ਫੋਰਮਾਂ ਵੱਲੋਂ ਦਿੱਤੀ ਗਈ ਸੀ ਤੇ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਦੁਆਬਾ, ਸਾਡੇ ਪ੍ਰਧਾਨ ਮਨਜੀਤ ਸਿੰਘ ਜੀ ਰਾਏ ਤੇ ਜਨਰਲ ਸਕੱਤਰ ਸਤਨਾਮ ਸਿੰਘ ਸਾਹਨੀ, ਉਹਨਾਂ ਨੇ ਸੰਦੇਸ਼ ਲਾਇਆ ਸੀਗਾ ਕਿ ਭਾਈ ਆਪਾਂ ਵੀ ਇਸ ਕਾਲ ਦਾ ਹਿੱਸਾ ਬਣਨਾ। ਸੋ ਇਸ ਦੇ ਲਈ ਅਸੀਂ ਸਰਕਲ ਗੁਰਾਇਆਂ, ਬੜਾ ਰੁੜਕਾ, ਅਪਰਾ ਤੇ ਦੁਸਾਂਝ ਕਲਾਂ ਤੋਂ ਆਪਣੇ ਸਾਥੀ ਜਿਹੜਾ ਟਰੈਕਟਰ ਮਾਰਚ ਆ ਉਹ ਕਰਨ ਲਈ ਜਾ ਰਹੇ ਆ ਤੇ ਸਰਕਾਰ ਨੂੰ ਚੇਤਾਵਨੀ ਦਿੰਦੇ ਆ, ਜੇਕਰ ਸਰਕਾਰ ਨੇ ਇਹ ਜਿਹੜੇ ਸਾਡੇ ਤੇ ਕਾਨੂੰਨ ਥੋਪ ਰਹੀ ਆ ਤੇ ਸਾਡੀਆਂ ਜਿਹੜੀਆਂ ਬਾਰਾਂ ਮੰਗਾਂ, ਹੱਕੀ ਮੰਗਾਂ ਨਹੀਂ ਪੂਰੀਆਂ ਕਰ ਰਹੀ, ਜੇਕਰ ਸਰਕਾਰ ਇਹ ਪੂਰੀਆਂ ਨਹੀਂ ਕਰਦੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਔਰ ਤਿੱਖਾ ਹੋਰ ਸੰਘਰਸ਼ ਕੀਤਾ ਜਾਊਗਾ, ਜਿਹਦੀ ਜਿਹੜੀ ਜ਼ਿੰਮੇਵਾਰ ਆ ਕੇਵਲ ਤੇ ਕੇਵਲ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਹੋਵੇਗੀ। ਤੇ ਮੈਂ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਜਿਹੜੇ ਅੱਜ ਇਹ ਟਰੈਕਟਰ ਮਾਰਚ ਦਾ ਹਿੱਸਾ ਬਣ ਰਹੇ ਨੇ।
ਜਿੱਦਾਂ ਕਿ ਆਪਾਂ ਨੂੰ ਪਤਾ ਹੈ ਕਿ ਆਪਣੀ ਜਿਹੜੀ ਲੜਾਈ ਹੈ ਬਹੁਤ ਲੰਮੇ ਸਮੇਂ ਤੋਂ ਚੱਲ ਰਹੀ ਹੈ, ਵੀਹ ਸੌ ਵੀਹ ਦੇ ਅੰਦੋਲਨ ਤੋਂ ਲੈ ਕੇ ਅੱਜ ਵੀ ਲੜਾਈ ਜਿਹੜੀ ਜਾਰੀ ਹੈ। ਪਰ ਸਰਕਾਰ ਜਿਹੜੀ ਕੇਂਦਰ ਸਰਕਾਰ ਹੈ, ਉਹ ਸਿੱਧੇ ਨਾ ਸਿੱਧੇ ਤੌਰ ਤੇ ਕਿਸਾਨਾਂ ਦੇ ਉੱਤੇ ਜਿਹੜੇ ਉਹ ਕਾਲੇ ਤਿੰਨ ਕਾਨੂੰਨ ਆਪਾਂ ਰੱਦ ਕਰਵਾਏ ਸੀ, ਜਿਨ੍ਹਾਂ ਖਾਤਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਮਾਫੀ ਮੰਗੀ ਸੀ ਆਮ ਸਾਰੇ ਲੋਕਾਂ ਤੋਂ ਵੀ ਮੈਂ ਇਹ ਕਾਨੂੰਨ ਜਿਹੜੇ ਆ ਲੋਕਾਂ ਨੂੰ ਸਮਝਾ ਨਹੀਂ ਸਕਿਆ, ਤੇ ਉਹਦੇ ਉਹਨੂੰ ਦੁਬਾਰਾ ਫਿਰ ਕਿਸੇ ਘੁਮਾ ਕੇ ਤਰੀਕੇ ਨਾਲ ਪੇਸ਼ ਕੀਤੇ ਜਾ ਰਹੇ ਆ, ਜਿਨ੍ਹਾਂ ਨੂੰ ਮੰਡੀ ਦਾ ਨਿੱਜੀਕਰਨ ਕਹਿ ਲਓ, ਡਾਇਰੈਕਟ ਜਿਹੜੀ ਆ ਮੰਡੀਕਰਨ ਦਾ ਨਾਂ ਲੈ ਕੇ ਉਹ ਫਿਰ ਧੱਕੇ ਨਾਲ ਲਾਗੂ ਕੀਤੇ ਜਾ ਰਹੇ ਆ। ਅਸੀਂ ਉਹਦਾ ਵਿਰੋਧ ਕਰਦੇ ਹਾਂ। ਨਾਲੇ ਸਰਕਾਰ ਨੂੰ ਇਹ ਵੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਸਰਕਾਰ ਨੇ ਜਿਹੜੀਆਂ ਮੰਗਾਂ ਵੀਹ ਸੌ ਵੀਹ ਵਾਲੇ ਅੰਦੋਲਨ 'ਚ ਮੰਗੀਆਂ ਸੀਗੀਆਂ, ਕਿਸਾਨਾਂ ਦੀਆਂ ਮੰਨੀਆਂ ਸੀ, ਉਹਨਾਂ ਨੂੰ ਲਾਗੂ ਕੀਤਾ ਜਾਵੇ। ਜਿੱਦਾਂ ਕਿ ਪਿਛਲੇ ਤਕਰੀਬਨ ਸੱਠ ਦਿਨ ਤੋਂ ਜਿਹੜੇ ਸਾਡੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜੀ ਉਹ ਮਰਨ ਵਰਤ 'ਤੇ ਬੈਠੇ ਆ, ਉਹਨਾਂ ਦੀਆਂ ਮੰਗਾਂ ਮੰਨ ਕੇ ਉਹਨਾਂ ਨੂੰ ਮਰਨ ਜਿਹੜਾ ਉਹਨਾਂ ਦਾ ਮਰਨ ਵਰਤ ਹੈ ਉਹਨੂੰ ਬੰਦ ਕਰਾਇਆ ਜਾਵੇ। ਅਸੀਂ ਬੇਨਤੀ ਕਰਦੇ ਹਾਂ ਕਿ ਸਾਡੀਆਂ ਜਿਹੜੀਆਂ ਹੱਕੀ ਮੰਗਾਂ ਇਹਨਾਂ ਨੂੰ ਮੰਨਿਆ ਜਾਵੇ। ਨਾਲੇ ਅਸੀਂ ਆਵਾਮ ਨੂੰ, ਆਮ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ, ਜਿਹੜੀ ਇਹ ਕਿਸਾਨਾਂ ਕਾਨੂੰਨ ਆ, ਕਿਸਾਨੀ ਕਾਨੂੰਨ, ਇਹ ਇਹਦਾ ਅਸਰ ਇਕੱਲਾ ਕਿਸਾਨਾਂ ਤੇ ਨਹੀਂ, ਇਹਦਾ ਅਸਰ ਆਮ ਲੋਕਾਂ ਤੇ ਪੈਣਾ।